ਜੰਕ ਫੂਡ ਖਾਣ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਲੋਕਾਂ ਦੀ ਪਹਿਲੀ ਪਸੰਦ ਇੰਸਟੈਂਟ ਨਿਊਡਲ ਹੁੰਦੀ ਹੈ, ਪਰ ਹਾਲ ਹੀ 'ਚ ਡੈਨਮਾਰਕ ਦੀ ਫੂਡ ਅਥਾਰਟੀ ਨੇ ਦੱਖਣੀ ਕੋਰੀਆ 'ਚ ਬਣੇ ਨਿਊਡਲਸ ਤੇ ਪਾਬੰਦੀ ਲਗਾ ਦਿੱਤੀ ਹੈ। ਪਾਬੰਦੀ ਦੇ ਨਾਲ ਹੀ ਉਹਨਾਂ ਨਿਊਡਲ ਨੂੰ ਪਸੰਦ ਕਰਨ ਵਾਲਿਆਂ ਨੂੰ ਚੇਤਾਵਨੀ ਵੀ ਦਿੱਤੀ ਹੈ। ਫੂਡ ਅਥਾਰਟੀ ਮੁਤਾਬਕ ਇਹ ਨਿਊਡਲ ਇੰਨੇ ਮਸਾਲੇਦਾਰ ਹੁੰਦੇ ਨੇ ਕਿ ਸਰੀਰ 'ਚ ਦਾਖਲ ਹੁੰਦੇ ਹੀ ਇਹ ਜ਼ਹਿਰ ਦਾ ਕੰਮ ਕਰਨ ਲੱਗਦੇ ਨੇ। ਡੈਨਮਾਰਕ ਦੀ ਫੂਡ ਅਥਾਰਟੀ ਨੇ ਦੱਖਣੀ ਕੋਰੀਆ ਤੋਂ ਆਉਣ ਵਾਲੇ ਤਿੰਨ ਤਰ੍ਹਾਂ ਦੇ ਨਿਊਡਲ ਤੇ ਪਾਬੰਦੀ ਲਗਾ ਦਿੱਤੀ ਹੈ। ਉਸ ਦਾ ਕਹਿਣਾ ਹੈ ਕਿ ਇਹ ਤਿੰਨੇ ਮਸਾਲੇਦਾਰ ਨਿਊਡਲ ਇੰਨੇ ਮਸਾਲੇਦਾਰ ਨੇ ਕਿ ਇਹ ਕਿਸੇ ਵੀ ਸਰੀਰ ਵਿੱਚ ਜ਼ਹਿਰ ਦਾ ਕੰਮ ਕਰਨਗੇ। ਇਹ ਤਿੰਨੇ ਨਿਊਡਲ ਦੱਖਣੀ ਕੋਰੀਆ ਦੀ ਸਭ ਤੋਂ ਵੱਡੀ ਨਿਊਡਲ ਬਣਾਉਣ ਵਾਲੀ ਕੰਪਨੀ ਫੂਡਸ ਦੁਆਰਾ ਬਣਾਏ ਗਏ ਹਨ। ਇਸ ਕੰਪਨੀ ਦੇ ਨਿਊਡਲ ਦੁਨੀਆ ਦੇ ਹਰ ਕੋਨੇ ਵਿੱਚ ਭੇਜੇ ਜਾਂਦੇ ਨੇ। ਪਾਬੰਦੀਸ਼ੁਦਾ ਨਿਊਡਲ ਵਿੱਚ ਬੁਲਡੌਕ ਸਮਿਆਂਗ ਤਿੰਨ ਗੁਣਾ ਮਸਾਲੇਦਾਰ ਅਤੇ ਗਰਮ ਚਿਕਨ, ਬੁਲਡੌਕ ਸਮਿਆਂਗ ਦੋ ਗੁਣਾ ਮਸਾਲੇਦਾਰ ਅਤੇ ਗਰਮ ਚਿਕਨ ਅਤੇ ਬੁਲਡੌਕ ਸਮਿਆਂਗ ਹੌਟ ਚਿਕਨ ਸਟੂ ਸ਼ਾਮਲ ਨੇ। ਡੈਨਿਸ਼ ਵੈਟਨਰੀ ਅਤੇ ਫੂਡ ਐਡਮਿਨਿਸਟ੍ਰੇਸ਼ਨ ਨੇ ਕਿਹਾ ਹੈ ਕਿ ਇਹਨਾਂ ਨਿਊਡਲ ਵਿੱਚ ਕੈਪਸੀਏਸਿਨ ਨਾਮਕ ਇੱਕ ਰਸਾਇਣਿਕ ਉਤਪਾਦ ਦੀ ਉੱਚ ਮਾਤਰਾ ਹੁੰਦੀ ਹੈ, ਇੱਕ ਅਜਿਹਾ ਤੱਤ ਜੋ ਲਾਲ ਮਿਰਚ ਦੁਆਰਾ ਸਵਾਦ ਦਿੰਦਾ ਹੈ। ਇਸ ਦਾ ਜ਼ਿਆਦਾ ਮਾਤਰਾ 'ਚ ਸੇਵਨ ਸਿਹਤ ਲਈ ਖਤਰਾ ਪੈਦਾ ਕਰ ਸਕਦਾ ਹੈ। ਡੈਨਮਾਰਕ ਅਥਾਰਟੀ ਦਾ ਕਹਿਣਾ ਹੈ ਕਿ ਇਹਨਾਂ ਨਿਊਡਲ ਦੀ ਲੋਕਪ੍ਰਿਯਤਾ ਬਹੁਤ ਜ਼ਿਆਦਾ ਹੈ ਅਤੇ ਇਸ ਦੀ ਮਾਰਕੀਟ ਵੀ ਬਹੁਤ ਵੱਡੀ ਹੈ, ਪਰ ਹੁਣ ਤੋਂ ਇਹ ਨਿਊਡਲ ਡੈਨ ਡੈਨਮਾਰਕ ਵਿੱਚ ਨਹੀਂ ਵੇਚੇ ਜਾਣਗੇ, ਕਿਉਂਕਿ ਇਹ ਬਾਲਗਾਂ ਦੇ ਨਾਲ ਨਾਲ ਬੱਚਿਆਂ ਲਈ ਵੀ ਨੁਕਸਾਨਦੇਹ ਨੇ। ਉਹਨਾਂ ਦੱਸਿਆ ਕਿ ਜੇਕਰ ਕਿਸੇ ਕੋਲ ਅਜੇ ਵੀ ਇਹਨਾਂ ਨਿਊਡਲਸ ਦਾ ਸਟਾਕ ਹੈ ਤਾਂ ਉਹ ਇਹਨਾਂ ਨੂੰ ਵਾਪਸ ਕਰ ਦੇਵੇ ਜਿੱਥੋਂ ਆਏ ਨੇ। ਇਹ ਸਾਰੇ ਨਿਊਡਲ ਇੰਪੋਰਟ ਕੀਤੇ ਜਾ ਰਹੇ ਨੇ। Danish Food and Drug Administration ਦੇ ਹੈਨਰਿਕ ਡਾਇਮੰਡ ਨੇ ਕਿਹਾ ਕਿ ਇਹ ਹਰ ਉਮਰ ਦੇ ਬੱਚਿਆਂ ਅਤੇ ਬਜ਼ੁਰਗਾਂ ਲਈ ਖਤਰਨਾਕ ਹੈ। ਸਮਿਆਂਗ ਫੂਡਸ ਕੰਪਨੀ ਸਾਲ ਦਰ ਸਾਲ ਵਧ ਰਹੀ ਹੈ। ਇਸ ਕੰਪਨੀ ਦੇ ਉਤਪਾਦ ਪੂਰੀ ਦੁਨੀਆ ਵਿੱਚ ਮਸ਼ਹੂਰ ਨੇ। ਪਿਛਲੇ ਸਾਲ ਇਸ ਕੰਪਨੀ ਨੇ ਇੱਕ ਸੌ ਦਸ ਮਿਲੀਅਨ ਡਾਲਰ ਤੋਂ ਵੱਧ ਦੀ ਕਮਾਈ ਕੀਤੀ ਸੀ। ਕੰਪਨੀ ਨੇ ਵੀ ਨਿਊਡਲਸ ਤੇ ਪਾਬੰਦੀ ਤੇ ਪ੍ਰਤੀਕਿਰਿਆ ਦਿੱਤੀ ਹੈ। ਕੰਪਨੀ ਨੇ ਕਿਹਾ ਕਿ ਪਹਿਲੀ ਵਾਰ ਉਸਦੇ ਕਿਸੇ ਉਤਪਾਦ ਦੇ ਮਸਾਲੇਦਾਰ ਹੋਣ ਕਾਰਨ ਪਾਬੰਦੀ ਲਗਾਈ ਗਈ ਹੈ। ਕੰਪਨੀ ਨੇ ਕਿਹਾ ਕਿ ਅੱਜਕੱਲ੍ਹ ਲੋਕ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਮਸਾਲੇਦਾਰ ਭੋਜਨ ਖਾਣ ਦੀ ਚੁਣੌਤੀ ਦਿੰਦੇ ਰਹਿੰਦੇ ਨੇ, ਹਾਲਾਂਕਿ ਇਹ ਸਿਹਤ ਲਈ ਬਹੁਤ ਹਾਨੀਕਾਰਕ ਹੈ।